ਸ੍ਰੀ ਅਕਾਲ। ਜਿਹੜਾ ਇੱਕ ਬਹੁਤ ਚਰਚਾ ਦਾ ਵਿਸ਼ਾ ਰਿਹਾ, ਮੈਡ ਸੰਧੂ। ਯਾਰ, ਮੈਡ ਸੰਧੂ ਨੂੰ ਇੰਟਰਵਿਊਆਂ ਤੇ ਸੱਦੀ ਆਇਆ ਕਿ ਆਈ ਆ? ਆਇਆ, ਆਈ। ਹੁਣ ਕੀ ਲਾਈਏ, ਆਇਆ ਕਿ ਆਈ ਆ? ਚੱਲ ਦੋਨੇ ਅੱਧੋ ਵਿਚਾਲੇ ਲਾ ਦਿੰਦੇ ਹਾਂ, ਆਇਆ ਵੀ ਤੇ ਆਈ ਵੀ ਹੈ, ਅੱਧੋ ਵਿਚਾਲੇ ਲਾ ਦਿੰਦੇ ਹਾਂ। ਨਾ ਉੱਧਰ ਨਾ ਉੱਧਰ। ਕਹਿੰਦੇ ਨਹੀਂ, ਨਾ ਇਹ ਬੰਦਾ ਤੇ ਨਾ ਇਹ ਜਨਾਨਾ, ਸਾਲਾ ਟੈਂਪੂ ਕਾ ਹੈ ਇਹ ਖਜ਼ਾਨਾ। ਮਨੀ ਬਾਤ। ਯਾਰ, ਇੰਟਰਵਿਊ ਤੇ ਸੱਦੀ ਜਾਂਦੇ, ਕਿਸ ਵਾਸਤੇ ਸੱਦੀ ਜਾਂਦੇ ਇਹਨੂੰ? ਕੀ ਇਹਦੀ ਦੇਣ ਆ? ਕੋਈ ਦੇਣ ਹੈ ਇਹਦੀ ਇੰਟਰਵਿਊ ਕਰਨ ਵਾਸਤੇ? ਬਸ ਉਹੀ ਜਮਾਂ ਸਿਰਾ ਟੈਂਪੂ। ਐਂ ਸੱਦੀ ਜਾਂਦੇ ਆ, ਐਂ ਇਹਦਾ ਉਦਘਾਟਨ ਕਰਾਉਂਦੇ ਵੀ ਪਤਾ ਨਹੀਂ ਕਿੰਨਾ ਕੁ ਤਕੜਾ ਇਹ ਯਾਰ ਬੰਦਾ ਹੈਗਾ ਜਾਂ ਕੋਈ ਬਾਬਾ ਜਾਂ ਕੋਈ ਹੋਰ। ਇਹ ਦੇਣੀ ਤਾਂ ਪੁੱਠੀ ਮੱਤ ਆ ਵੀ ਟੈਂਪੂ ਆਪ ਬਣਿਆ ਵੀ ਟੈਂਪੂ ਬਣੋ ਸਾਰੇ। ਦੇਖ ਲਓ, ਟੈਂਪੂ ਟੈਂਪੂ ਨੂੰ ਟੈਂਪੂ ਦੀ ਸਲਾਹ ਹੀ ਦੇਣੀ ਹੈ। ਬਿਜ਼ਨਸ ਬੰਦਾ ਜਿਹੜਾ ਉਹ ਬਿਜ਼ਨਸ ਦੀ ਸਲਾਹ ਹੀ ਦੇਊਗਾ। ਜਿਹੜਾ ਬੰਦਾ ਰੋਸਟ ਕਰਦਾ ਉਹ ਰੋਸਟ ਦੀ ਸਲਾਹ ਹੀ ਦੇਊਗਾ। ਕਦੇ ਵਲੌਗ ਪਾਉਣ ਦਾ ਨਹੀਂ ਕਹਿੰਦਾ ਹੈਗਾ ਵੀ ਵਲੌਗ ਪਾਇਓ ਤੁਸੀਂ। ਕਹੂਗਾ ਰੋਸਟਿੰਗ ਕਰ ਲਓ ਜਾਂ ਹੋਰ ਕੋਈ ਚੈਨਲ ਖੋਲ੍ਹ ਲਓ, ਵਲੌਗਿੰਗ ਨਾ ਕਰੋ। ਲਿਖ ਕੇ ਭੇਜਤਾ 18 ਪਲੱਸ। ਕਿ 18 ਪਲੱਸ ਕਿਆ ਹੈ? ਗੰਦੀਆਂ ਗੱਲਾਂ ਕਰਨੀਆਂ, ਠਰਕੀ ਬਾਬੇ ਬਣੇ, ਠਰਕੀ ਠਰਕੀ। 18 ਪਲੱਸ ਵੀ ਦੇਖੋ, 18 ਤੋਂ ਨੀਚੇ ਵਾਲਾ ਨਾ ਦੇਖਿਓ। 18 ਤੋਂ ਨੀਚੇ ਵਾਲੇ ਤਾਂ ਆਪ ਬੜੇ ਗੋਚੂ ਮੋਚੂ ਬਣੇ ਪੜੇ ਹੈ। ऐसे नहीं, सिर्फ गंदा नहीं बोलना, किसी को नहीं बोलना गंदा। ਮੈਡ ਸੰਧੂ ਨੂੰ ਬਹੁਤ ਇਸ਼ਾਰੇ ਗੰਦੇ ਗੰਦੇ ਕਰਕੇ ਸਵਾਲ ਕੀਤੇ ਗਏ, ਦੇਖ ਲਓ ਤੁਸੀਂ।
ਦਾ ਵੇ you ਲਿਵ, ਜਿਹੜਾ ਤੁਹਾਡਾ ਲਾਈਫ ਸਟਾਈਲ ਹੈ, according to Punjabis, according to Punjab, acceptable ਨਹੀਂ ਆ, right? Just want to hear your side ਕਿ ਤੁਹਾਨੂੰ ਲਾਈਕ ਕੀ ਕੀ ਪ੍ਰੋਬਲਮਸ ਕੀ ਕੀ ਆਉਂਦੀਆਂ ਨੇ ਮੇਨ।
ਇਹਨੂੰ ਉਹ ਵੀ ਪੁੱਛ ਰਿਹਾ, ਆਪਣਾ ਮੁੰਡਾ ਪੋਡਕਾਸਟ ਵਾਲਾ ਪੁੱਛ ਰਿਹਾ, ਤੁਹਾਨੂੰ ਕੀ ਕੀ ਤਕਲੀਫਾਂ ਆਉਂਦੀਆਂ। ਮੈਂ ਸਾਲਾ ਇਹ ਰੋਸਟਰ ਵੀ ਪਾਣੀ ਲੈ ਕੇ ਜਾਓ ਤੇ ਉੱਥੋਂ ਮੁੰਡੇ ਨੇ ਫੜ ਕੇ ਖੁੰਝ ਚ ਲਾ ਪੱਪੀਆਂ ਛੱਪੀਆਂ ਕਰ ਲਈਆਂ। ਕੀ ਇਹਦੇ ਨਾਲ ਕਰੂਗਾ ਕੋਈ? ਉਹ ਗੱਲ ਹੈ ਇਹਦਾ, ਨਾ ਇਹ ਬੰਦਾ ਨਾ ਇਹ ਜਨਾਨਾ, ਸਾਲਾ ਵਲਾਇਤੀ ਕਾਰਖਾਨਾ। ਇਹ ਵਲਾਇਤੀ ਕਾਰਖਾਨਾ ਹੈ, ਵਲਾਇਤੀ ਕਾਰਖਾਨਾ, ਸਾਲਾ ਵਲਾਇਤੀ ਕਾਰਖਾਨਾ ਇਹ। ਜੇ ਇਹਨੂੰ ਸਵਾਲ ਪੁੱਛੇ ਜਾਣਗੇ ਤਾਂ ਐਡੀਆਂ ਐਡੀਆਂ ਲਿਸਟਾਂ, ਉਹ ਵੀ ਮੰਨ ਲਾ ਵੀ ਕਈਆਂ ਨੂੰ ਛੋਟੀ ਆ ਜਾਂਦੀ, ਕਈਆਂ ਨੂੰ ਵੱਡੀ ਲਿਸਟ ਦਿੱਤੀ ਇਹਦੇ ਵਾਸਤੇ। ਸਭ ਤੋਂ ਹਾਈ ਕੁਆਲਿਟੀ ਵਾਲੀ ਲਿਸਟ ਹੈ ਇਹਦੇ ਵਾਸਤੇ, ਸਭ ਤੋਂ ਹਾਈ ਕੁਆਲਿਟੀ ਵਾਲੀ ਲਿਸਟ। ਦੇਖੀ ਚੱਲੋ ਤੁਸੀਂ, ਸਵਾਲ ਪੁੱਛ।
ਅਕੋਰਡਿੰਗਲੀ ਮੈਂ ਇਨ ਪਰਸਨਲ ਲਾਈਫ ਤੇ ਮੈਨੂੰ ਅੱਜ ਤੱਕ ਕੋਈ ਇੱਦਾਂ ਦੀ ਹਜੇ ਤੱਕ ਪ੍ਰੋਬਲਮ ਨਹੀਂ ਆਈ, ਹੈ ਨਾ? ਤੇ ਜਿਹੜੇ ਲੋਕੀ ਕਹਿੰਦੇ ਆ ਕਿ ਜਿਹੜਾ ਮੇਰਾ ਲਾਈਫ ਸਟਾਈਲ ਆ ਜਾਂ ਮੇਰੇ ਜੋ ਵੀ ਆ ਕਲੋਥਿੰਗ ਵੇਜ਼,
ਸਾਡੀ ਤਾਂ ਸੋਚਣੀ 'ਚ ਹੀ ਤੂੰ ਸਾਰਾ ਕੰਮ ਖਰਾਬ ਕਰ ਗਿਆ। ਪਰ ਇਹ ਲੈ ਦੇ ਕੇ ਨਿਬੜ ਗਿਆ ਹੋਊਗਾ। ਇਹ ਸਾਲਾ ਬਹੁਤ ਕੁੱਤਾ ਹੈ, ਇਹ ਲੈ ਦੇ ਕੇ ਨਿਬੜ ਗਿਆ ਹੋਊਗਾ ਵੀ ਚੱਲ ਪੈਸਾ ਪੂਸਾ ਲੈ ਦੇ ਕੇ ਉਲਟ ਪੁਲਟ ਕਰ ਲੈਂਦਾ ਹੋਊਗਾ। ਬਹੁਤ ਹੀ ਇਹ ਹਰਾਮੀ ਬੰਦਾ ਹੈ, ਬਹੁਤ ਹਰਾਮੀ ਹੈ ਸਾਲਾ।
ਮੈਨੂੰ ਦੱਸੋ ਮੈਂ ਕੀ ਇੱਥੇ ਮੈਂ ਕੋਈ ਨੰਗੇ ਕੱਪੜੇ ਪਾ ਕੇ ਬੈਠਾ ਹਾਂ?
ਨਹੀਂ, ਉਹ ਗੋਡਿਆਂ ਤੋਂ ਤੁਹਾਡੀ
ਉਹ ਤਾਂ ਗੋਡਿਆਂ ਤੋਂ, it's a style, ਠੀਕ ਹੈ ਨਾ? It's a rugged denims, ਠੀਕ ਹੈ ਨਾ? If you will study about fashion.
Makeup ਕੀਤਾ ਹੋਇਆ ਤੁਸੀਂ, ਆਪਣਾ ਪਰਸ ਰੱਖਿਆ ਹੋਇਆ।
Of course, this is a very normal things. ਜਦੋਂ ਤੁਸੀਂ ਬੰਬੇ ਦਿੱਲੀ ਵੱਲ ਜਾਓ,
ਬੰਬੇ ਨੂੰ ਲੈ ਕੇ ਆ ਗਿਆ ਤੂੰ ਸਾਲਾ, ਬੰਦਾ ਕਿਵੇਂ ਮੇਕਅਪ ਕਰ ਲੂਗਾ? ਨਹੁੰ ਪਾਲਸ਼ਾਂ ਮੇਰੇ ਸਾਲਿਆ, ਨਹੁੰ ਵਧਾ ਵਧਾ ਕੇ, ਨਹੁੰ ਵਧਾ ਵਧਾ ਕੇ, ਨਹੁੰ ਪਾਲਸ਼ਾਂ ਰੰਗ ਬਰੰਗੀਆਂ ਤੇਰੇ ਲੱਗੀਆਂ, ਐਸ ਤੇ ਹੋਰ ਰੰਗ ਦੀ, ਐਸ ਤੇ ਹੋਰ ਰੰਗ ਦੀ, ਐਸ ਤੇ ਹੋਰ ਰੰਗ ਦੀ, ਹੈਂ? ਕਦੇ ਤੇਰੇ ਪਰਸ ਐਂ ਟੰਗਿਆ ਹੁੰਦਾ, ਕਦੇ ਇੱਧਰ ਟੰਗਿਆ ਹੁੰਦਾ ਹੈਗਾ। ਸਾਲਾ ਇੱਥੋਂ ਤੱਕ ਨਿੱਕਰਾਂ ਪਾ ਕੇ ਐਂ ਮੁੰਡ ਜਿਹੀ ਵਿਖਾਈ ਜਾਂਦਾ ਹੈ, ਐਂ ਕਰੀ ਜਾਂਦਾ ਹੈਗਾ, ਹੈਂ? ਉਹ ਇੱਥੇ ਕਰਦੇ ਆ ਕੋਈ ਮੁੰਡੇ ਮੇਕਅਪ? ਹਰਾਮ ਦਾ ਨਾ ਹੋਵੇ ਤਾਂ ਸਾਲਾ ਜਮੇ ਚੂਤੀਆਂ ਤੂੰ। ਐਡੀਆਂ ਐਡੀਆਂ ਨਿੱਕਰਾਂ ਜਿਹੀਆਂ ਪਾ ਲੈਂਦਾ, ਕਦੇ ਕੋਈ ਨਹੁੰ ਪਾਲਸ਼ ਲਾ ਲਈ, ਕਦੇ ਕੋਈ ਲਾ ਲਈ, ਕਦੇ ਐਂ ਕਰ ਲਿਆ, ਕਦੇ ਉਹ ਕਰ ਲਿਆ। ਸਾਲਾ ਟੈਂਪੂ ਇੱਕ ਨੰਬਰ ਦਾ।
ਇੱਥੇ ਪੰਜਾਬ 'ਚ ਮੇਕਅਪ ਨਹੀਂ ਕਰਦੇ।
ਪੰਜਾਬ 'ਚ ਬਹੁਤ ਕਰਦੇ ਨੇ।
<laughs> ਪੰਜਾਬ 'ਚ ਮਤਲਬ ਮੁੰਡੇ ਮੇਕਅਪ ਨਹੀਂ ਕਰਦੇ, ਬਟ ਅੱਜ ਕੱਲ੍ਹ ਇਹ ਮੁੰਡੇ ਮਤਲਬ I am a makeup artist, ਠੀਕ ਹੈ?
ਮੇਕਅਪ ਕਰਨਾ ਹੀ ਕਿਉਂ ਚਾਹੀਦਾ?
ਤੇ ਜੀ।
ਤੁਹਾਡਾ ਤਾਂ ਪ੍ਰੋਫੈਸ਼ਨ ਹੋ ਗਿਆ। ਪਰ ਮੇਕਅਪ ਕਰਨਾ ਹੀ ਕਿਉਂ ਚਾਹੀਦਾ ਇਨ ਜਨਰਲ? ਲਾਈਕ ਮੈਨੂੰ ਤਾਂ ਲੇਡੀਜ਼ ਨਹੀਂ ਸਮਝ ਲੱਗਦਾ, why do you need to makeup?
ਆਪਣੇ ਆਪ ਨੂੰ ਹੋਰ ਸੋਹਣਾ।
Makeup.
Makeup.
So that means there's some lack, ਕੋਈ ਕਮੀ ਆ।
Makeup. ਹਾਂ, ਮਤਲਬ makeup is for like to enhance your beauty, ਹੈ ਨਾ? ਤੁਸੀਂ ਹੋਰ ਸੋਹਣਾ ਲੱਗਣਾ ਚਾਹੁੰਦੇ ਹੋ।
ਓਏ ਤੈਨੂੰ ਕਿਹਨੇ ਵਹਿਮ ਚ ਪਾਤਾ ਸੁੱਡਲਾ ਹਰਾਮੀਆ, ਤੈਨੂੰ ਕਿਹਨੇ ਵਹਿਮ ਚ ਪਾਤਾ ਵੀ ਮੇਕਅਪ ਨਾਲ ਹੋਰ ਸੋਹਣਾ ਬਣ ਜਾਂਦਾ? ਬਈ ਜਾਣਦੇ ਹੋ ਤੁਸੀਂ ਕਾਲੋ ਨੂੰ? ਉਹੀ ਕਾਲੋ ਜਾਣਦੇ ਆ? ਉਹ ਬਣ ਜਾਂਦੀ ਲੂੰਬੜੀ, ਇੰਨਾ ਕੁ ਮੂੰਹ ਮੇਕਅਪ ਕੀਤੇ ਨਾਲ ਇੰਨਾ ਕੁ ਹੋਰ ਹੁੰਦਾ, ਬਾਹਾਂ ਹੋਰ ਹੁੰਦੀਆਂ, ਗਿੱਟੇ ਹੋਰ ਹੁੰਦੇ ਆ, ਇੰਨੀ ਕੁ ਹੋਰ ਹੁੰਦੀ ਆ, ਉਹ ਜਮਾਂ ਭੂਤ ਬਣ ਜਾਂਦੀ ਆ ਸੁੱਡਲਾ, ਜਮਾਂ ਚੜੇਲ ਬਣ ਜਾਂਦੀ ਉਹ। ਜੇ ਮੇਕਅਪ ਕਰਾਉਣਾ ਕਿਸੇ ਇਹ ਜੇ ਤੋਂ ਨਾ ਕਰਾਏ, ਕਿਸੇ ਚੱਜ ਦੇ ਕੁੜੀ ਦਾ। ਜੇ ਐਗਜ਼ੀਬਿਸ਼ਨ ਵੀ ਪਾਉਣਾ ਹੁੰਦਾ, ਕਿਸੇ ਚੱਜ ਦੀ ਕੁੜੀ ਦਾ ਨਾ ਪਾਇਆ ਕਰੋ, ਕਿ ਚੱਜ ਦੇ ਤੋਂ ਕਰਾ ਲਓ ਮੇਕਅਪ ਕਰਾਉਣਾ ਤਾਂ, ਇਹ ਜੇ ਸੁੱਡਲ ਤੋਂ ਨਾ ਕਰਾਇਓ, ਇਹ ਜਮਾਂ ਸੁੱਡਲ ਆ। ਇਹਨੇ ਟੈਂਪੂ ਨੂੰ ਆਪਦਾ ਕਰਨਾ ਆਉਂਦਾ, ਹੋਰ ਨਹੀਂ ਕਿਸੇ ਦਾ ਮੇਕਅਪ ਕਰਨਾ ਆਉਂਦਾ ਹੈਗਾ।
ਯਾਨੀ this is not just for you, ਇਹ ਮੈਂ ਇਨ ਜਨਰਲ ਗੱਲ ਕਰ ਰਿਹਾ।
I know.
ਮੇਰੀ ਫੈਮਿਲੀ 'ਚ ਵੀ ਲੇਡੀਜ਼ ਨੇ, ਮੇਰੀ ਸਿਸਟਰ ਆ ਮੰਨ ਲਓ, ਸਾਡੇ ਸਾਰਿਆਂ ਨੂੰ ਮੈਨੂੰ ਐਂ ਲੱਗਦਾ ਹੁੰਦਾ ਵੀ ਕਿਉਂ ਇੰਨਾ ਮੇਕਅਪ, ਆਪਾਂ ਫੇਕ ਕਿਉਂ ਲੱਗਣਾ?
ਜੀ।
ਭਰਾਵਾ, ਤੂੰ ਆਪਦੀ ਫੈਮਿਲੀ ਨੂੰ ਕੀ ਲਈ ਆਉਣਾ ਇਹਦੇ ਵਿੱਚ? ਆਪਦੇ ਘਰ ਵਾਲੀ ਨੂੰ, ਭੈਣ ਨੂੰ, ਮਾਂ ਨੂੰ, ਭੂਆ ਨੂੰ, ਕਿਸੇ ਨੂੰ ਵੀ ਉਹ ਕਰਨਾ, ਉਹਨਾਂ ਨੂੰ ਘਰੇ ਸਲਾਹ ਦੇਈਦੀ ਹੁੰਦੀ ਹੈ ਜਾ ਕੇ, ਇੱਥੇ ਨਹੀਂ ਸਲਾਹ ਦੇਈਦੀ ਹੁੰਦੀ। ਸੁੱਡਲਾ, ਤੂੰ ਵੀ ਸੁੱਡਲਾ।
ਅਸੀਂ ਨਹੀਂ ਸੁਣਨਾ ਗਾ ਇਹ। ਇਹ ਕੀ ਹੈ? ਐਟਮ ਹੈ ਸਾਲੀ, ਉਹ ਐਟਮ ਹੈ ਇਹ ਸਾਲਾ, ਉਹ ਐਟਮ ਹੈ ਇਹ। ਇਹਨੂੰ ਸਿੱਧਾ ਸਪਸ਼ਟ ਉਹ 'ਚ ਪੁੱਛ ਵੀ ਉਹ ਥੱਲੇ ਜੋ ਕੀ ਲੱਗਦਾ ਹੁੰਦਾ ਜੋਂਗੇ ਤੇ ਐਂ ਜੋ ਮਾੜਾ ਜਿਹਾ ਉਹ ਕਰਦੇ ਹੁੰਦੇ ਨਾ, ਤੇ ਫੇਰ ਉੱਠੂਗਾ ਬੁੜਕ ਕੇ। ਇਹਨੂੰ ਪੁੱਛ, ਸਿੱਧੇ ਸਪਸ਼ਟ ਅੱਖਰਾਂ 'ਚ ਪੁੱਛ ਇਹਨੂੰ ਵੀ ਉਹ ਕੀ ਲੱਗਦਾ ਹੁੰਦਾ ਗਾ। ਪੁੱਛ ਇਹਨੂੰ ਸਪਸ਼ਟ ਅੱਖਰਾਂ 'ਚ, ਸਿੱਧਾ ਪੰਜਾਬੀ 'ਚ ਆ ਇਹਦੇ ਨਾਲ ਗੱਲ। ਗੋਲ ਘੁਮਾ ਕੇ ਕਦੇ ਉੱਧਰ ਕਰ ਲਈ, ਕਦੇ ਇੱਧਰ ਕਰ ਲਈ, ਘੁਮਾ ਕੇ ਇਹਨੇ ਲੈ ਗਿਆ, ਕਣਾਂ 'ਚ ਲੈ ਗਿਆ ਇਹਨੂੰ।
ਬ੍ਰਾਈਡ ਵਿਆਹ ਵਾਲੇ ਦਿਨ ਕੁਝ ਹੋਰ ਹੁੰਦੀ ਆ, ਅਗਲੇ ਦਿਨ ਕੁਝ ਹੋਰ ਹੁੰਦੀ ਆ, ਕਿਉਂ?
ਉਹ ਤਾਂ ਸਪੈਸ਼ਲ ਡੇ ਆ, ਉਹਨੂੰ ਹੋਰ ਸਪੈਸ਼ਲ ਬਣਾ। ਜਿਹੜਾ ਬੰਦਾ ਇੱਕ 5-7 ਲੱਖ ਦਾ ਲਹਿੰਗਾ ਪਾ ਰਿਹਾ ਹੈ, ਤੇ ਆਬਵੀਅਸਲੀ ਉਹ ਇਹ ਵੀ ਚਾਹੇਗਾ ਨਾ ਕਿ ਮੇਰੀ ਸਕਿਨ ਜਿਹੜੀ ਆ ਉਹ ਹੋਰ ਸੋਹਣੀ ਲੱਗੇ।
ਔਰ ਇੱਕ ਸਕੈਮ ਨਹੀਂ ਆ ਕਿ ਤੁਸੀਂ ਧੋਖਾ ਦੇ ਕੇ ਚੀਜ਼ ਵੇਚਤੀ?
ਨਹੀਂ, ਬਿਲਕੁਲ ਨਹੀਂ।
ਉਹ ਭਰਾਵਾ, ਜਿੱਦੇ ਉਹ ਵੇਖਣ ਜਾਂਦੇ, ਉਹਦੇ ਕਿਹੜਾ ਮੇਕਅਪ ਸਾਰਾ ਕਰਕੇ ਬੈਠੀ ਹੁੰਦੀ ਆ ਉਹ, ਹੈਂ? ਉਹਦੇ ਮੇਕਅਪ ਕਰਕੇ ਬੈਠੀ ਹੁੰਦੀ ਆ। ਉਹ ਤਾਂ ਚੱਲ ਅਗਲੇ ਕੋਲੇ ਰੁਪਈਏ ਹੈਗੇ ਆ, ਲਾ ਲੈਂਦੇ ਆ, ਹੈਂ, ਵੀ ਲਾ ਲਿਆ, ਚਲੋ ਸ਼ੁਗਲ ਮੇਲੇ ਕਰ ਲਏ, ਮੂੰਹ ਸਮਾਰਤਾ, ਉਹ ਸਮਾਰਤਾ ਕਰਤਾ। ਉਹ ਕੀ ਗੱਲਾਂ ਲੈ ਹੱਥ ਮਾਰਦਾ। ਇਹਨੂੰ ਸਿੱਧਾ ਸਪਸ਼ਟਾਂ 'ਚ ਲੈ ਕੇ ਆ ਵੀ ਉਹ ਕੀ ਲੱਗਦਾ ਹੁੰਦਾ, ਲੈ ਕੇ ਆ ਇਹਨੂੰ ਸਿੱਧਾ।
ਸਬਜ਼ੀਆਂ ਵਾਲੀ ਦੁਕਾਨ ਤੇ ਚੱਲ ਜਾਓ, ਉੱਥੇ ਵੀ ਇਹੀ ਹਾਲ ਆ।
ਅਗਰ ਤੁਸੀਂ ਡਿਜ਼ਾਈਨਰ ਸਟੋਰਸ ਤੇ ਜਾਓ ਤੇ ਉੱਥੇ ਤੁਹਾਨੂੰ ਜੋ ਤੁਸੀਂ ਉੱਥੇ ਵੇਖੋਗੇ, ਉਹੀ ਤੁਹਾਨੂੰ ਘਰੇ ਵੀ ਲੱਗੇਗਾ। So obviously if someone is investing 5-7 lakh ਰੁਪਈਆ ਆਪਣੇ ਲਹਿੰਗੇ ਤੇ, ਤੇ ਉਹ ਥੋੜਾ ਚਾਹੇਗਾ ਨਾ ਕਿ ਮੇਰੀ ਬਿਊਟੀ
ਇਹ ਉਹ ਕੰਮ ਨੇ ਜਿਹੜਾ ਰੇਹੜੀ ਤੇ ਸੇਬ ਬਹੁਤ ਚਮਕਦੇ ਹੁੰਦੇ ਨੇ, ਪਾਲਿਸ਼ ਕਰਕੇ ਰੱਖੇ ਹੁੰਦੇ ਆ, ਜੋ ਘਰੇ ਆ ਕੇ ਦੇਖੋ ਉਹਨਾਂ ਦੇ।
ਤੁਸੀਂ ਜਿਹੜੇ ਮੇਰੇ ਮੇਕਅਪਸ ਕੀਤੇ ਹੋਏ ਆ ਨਾ, ਮਤਲਬ ਮੈਂ ਕਿਸੇ ਦੀ ਇੰਨੀ ਬਿਲਕੁਲ ਡਰਾਸਟਿਕ ਚੇਂਜ ਨਹੀਂ ਕਰਦਾ ਉਹਨਾਂ ਦੀ ਮੇਕਅਪਸ। ਜੋ ਉਹਨਾਂ ਦੇ ਨੈਚੁਰਲ ਫੀਚਰਸ ਹੁੰਦੇ ਆ, ਮੈਂ ਉਹਨੂੰ ਹੀ ਇਨਹੈਂਸ ਕਰਦਾ ਵਾ।
ਲਾਈਕ ਤੁਸੀਂ
ਹਾਏ ਮੇਰਾ ਸਾਲਿਆ, ਸਾਲਾ ਕਹਾਂ ਕਿ ਸਾਲੀ, ਮੈਂ ਤਾਂ ਉਲਝਣ ਚ ਪੈ ਗਿਆ। ਚੱਲ ਜੋ ਵੀ, ਮੇਰਾ ਸਾਲਿਆ ਗੱਪੀ ਆ, ਤੂੰ ਕਦੋਂ ਵਿਖਾਉਣਾ ਆਪਦੇ ਮੇਕਅਪ ਕਰੀ ਤੂੰ? ਤੂੰ ਤਾਂ ਕਦੇ ਉਹ ਪਾ ਲਿਆ, ਕਦੇ ਆਹ ਪਾ ਲਿਆ, ਕਦੇ ਉਹ ਨਿੱਕਰਾਂ ਜਿਹੀਆਂ ਪਾ ਲੈਣਾ, ਕਦੇ ਉਹ ਪਾ ਲੈਣਾ, ਕਦੇ ਗਲ 'ਚ ਐਂ ਪਰਸ ਜਿਹਾ ਪਾ ਕੇ ਆਪਦੀਆਂ ਉਹ ਕਰਦਾ ਰਹਿਣਾ ਹੈਗਾ, ਹੈਂ। ਤੂੰ ਕਦੋਂ ਵਿਖਾਉਣਾ ਆਪਦੇ ਮੇਕਅਪ ਕਰਦਾ? ਤੂੰ ਕਦੇ ਉਹ ਨਿੱਕਰ ਜਿਹੀ ਪਾ ਲਈ, ਕਦੇ ਉਹ ਕੀ ਲੱਗਿਆ ਹੁੰਦਾ, ਬਸ ਕੜੱਚ ਗੁੱਲਾ ਜਿਹਾ ਥੱਲੇ, ਉਹੀ ਵਿਖਾਈ ਜਾਂਦਾ ਰਹਿਣਾ ਹੈਗਾ। ਗੰਦੀਆਂ ਗਾਲਾਂ ਕੱਢਦੇ ਲੋਕ ਤੈਨੂੰ, ਦੂਜਿਆਂ ਦੇ ਵੀ ਜਵਾਕ ਖਰਾਬ ਕਰੀ ਜਾਂਦਾ। ਭੈਣ ਚੋਦਾ ਤੂੰ ਦਗੜ ਦੱਲਿਆ, ਆਇਆ ਬਾਜ ਦਗੜ ਦੱਲਿਆ, ਆਇਆ ਸਟੈਂਡ ਤੇ ਦਗੜ ਦੱਲੀ ਦਿਆ।
ਅਗਰ ਇੱਕ ਕੁੜੀ ਨੇ 15,000 ਦਾ ਸੂਟ ਪਾ ਰਹੀ ਹੈ, ਠੀਕ ਹੈ, ਉਹਦੇ ਮੂੰਹ ਤੇ ਬਲੈਮਿਸ਼ਸ ਆ, ਠੀਕ ਹੈ, ਛਾਈਆਂ, ਤੇ ਉਹ ਚਾਹੇਗੀ ਨਾ ਕਿ ਮੇਰੇ ਜਿਹੜੇ ਬਲੈਮਿਸ਼ਸ ਆ, ਆਹ ਥੋੜੇ ਕਵਰ ਹੋ ਜਾਣ, ਕਿ ਜੇ ਮੈਂ ਸੂਟ ਏਡਾ ਸੋਹਣਾ ਪਾਇਆ, ਉਹ ਕੰਪਲੀਮੈਂਟ ਤੇ ਕਰੇ ਐਟਲੀਸਟ ਮੇਰੀ ਸਕਿਨ ਦੇ ਨਾਲ।
ਸੋ ਬੇਸਿਕਲੀ ਉਹਨੂੰ ਇਹ ਲੱਗ ਰਿਹਾ ਕਿ ਮੇਰੀ
ਓਏ ਸਾਲਿਓ ਡੰਗਰੋ, ਉਹਨੂੰ ਮੱਤ ਦਿਓ, 15,000 ਵਾਲਾ ਸੂਟ ਨਾ ਪਾਵੇ, 1500 ਵਾਲਾ ਪਾ ਲੇ, ਨਾਲੇ ਮੂੰਹ ਨਹੀਂ ਥੱਪਣਾ ਪੈਣਾ ਹੈਗਾ। ਸਾਲੇ ਆ ਕੇ ਉਹਨੂੰ ਛਾਈਆਂ ਦੀਆਂ ਦਵਾਈਆਂ ਦੱਸਣ ਲੱਗ ਪਏ। ਅੱਜ ਹੀ ਸਾਡੇ ਕੋਲੇ ਪਹੁੰਚੇ ਆ ਵੈਦ ਮੈਡ ਸੰਧੂ ਟੈਂਪੂ।
ਕਿਸੇ ਨੂੰ ਕਿੰਨੀ ਕਬਜ਼ ਪੁਰਾਣੀ ਹੋਵੇ, ਕਿਸੇ ਨੂੰ ਲੈਟਰਿਨ ਵੱਧ ਆਉਂਦੀ ਹੋਵੇ, ਕਿਸੇ ਨੂੰ ਘੱਟ ਆਉਂਦੀ ਹੋਵੇ, ਕਿਸੇ ਦਾ ਮੂਤ ਰੁਕਿਆ ਹੋਵੇ, ਇਹ ਟੈਂਪੂ ਸਾਹਿਬ ਦਵਾਈ ਦਿੰਦੇ ਆ ਕੇ। ਇਹ ਟੈਂਪੂ
ਤੁਹਾਡੀ ਸੋਚ ਆ ਕਿ ਮੇਕਅਪ ਧੋਖਾ ਹੈ।
ਫੀਮੇਲਸ ਕਰ ਰਹੀਆਂ ਨੇ, ਕਈ ਹਜ਼ਾਰ ਸਾਲ ਤੋਂ ਕਰ ਰਹੀਆਂ ਨੇ ਨਾ। ਪਹਿਲਾਂ ਮੰਨ ਲਓ ਲਿਪਸਟਿਕ ਲਾਉਣੀਆਂ ਸੀ, ਜੇ ਆਪਾਂ ਇੱਧਰ ਰਾਜਸਥਾਨ ਵਾਲੀ ਸਾਈਡ ਤੇ ਵੀ ਦੇਖੀਏ, ਉਹਨਾਂ ਦੇ ਆਪਣੇ ਸਟਾਈਲ ਦੇ ਮੇਕਅਪ ਨੇ, ਉਹ ਇੱਕ ਦੋ ਇੱਥੇ ਕਾਲੇ ਤਿੰਨ ਜਿਹੇ ਲਾ ਲੈਣੇ ਆ, ਹਨਾ, ਕਈ ਤਰ੍ਹਾਂ ਦਾ ਮੇਕਅਪ, ਉਹ ਤੋਂ ਅੱਗੇ ਵੱਧਦਾ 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 ਕਮਰਸ਼ੀਅਲ ਇੰਡਸਟਰੀ ਬਣ ਗਈ ਹੁਣ ਤਾਂ। ਹੁਣ ਬ੍ਰਾਂਡਸ ਆ ਗਏ।
ਮੇਰੇ ਸਾਲੇ, ਤੁਸੀਂ ਮੇਕਅਪ ਦਾ ਸੈਮੀਨਾਰ ਰੱਖਿਆ ਕੋਈ ਅੱਜ, ਹੈਂ? ਇਹ ਮੇਰੇ ਸਾਲੇ ਦਗੜ ਦੱਲੇ ਬਥਾੜੇ ਚੱਕ ਕੇ ਬਹਿ ਗਏ। ਤੇਰੀ ਪੱਗ ਤੇ ਉਹਦੀ ਸ਼ਰਟ ਮੈਚ ਕਰਕੇ ਬਹਿ ਗਏ ਦਗੜ ਦੱਲੀ ਦੇ। ਮਿੰਟ ਹੋ ਗਏ ਤੁਹਾਡੀ ਭਕਾਈ ਸੁਣੀ ਜਾਂਦਿਆਂ ਨੂੰ। ਇਹ ਛਾਈਆਂ ਕਿਉਂ ਪੈਂਦੀਆਂ, ਇਹ ਕਿਉਂ ਐ ਹੁੰਦਾ, ਉਹ ਐਂ ਕਿਉਂ ਕਰਨ ਦਾ ਸਵਾਦ ਵੀ ਆਵੇ। ਅਸੀਂ ਚਪਲੀ ਕੇਸ ਕਰੀਏ ਤੁਹਾਡੇ ਤੇ। ਚਪਲੀ ਕੇਸ ਪਤਾ ਕੀ ਹੁੰਦਾ ਹੈਗਾ? ਸੁਣਿਆ ਕਦੇ ਚਪਲੀ ਕੇਸ? ਇਹ ਚਪਲੀ ਕੇਸ ਹੁੰਦਾ ਹੈਗਾ ਇਹ ਟੈਂਪੂਆਂ ਤੇ।
ਮੈਂ ਆਪਣਾ ਮੈਡ ਸੰਧੂ ਆਪਣੇ ਆਪ 'ਚ ਹੀ ਬ੍ਰਾਂਡ ਹੈ। ਯਾ, ਮੈਂ ਆਪਣੇ ਆਪ ਨੂੰ ਕਿਸੇ ਬ੍ਰਾਂਡ ਨਾਲੋਂ ਘੱਟ ਨਹੀਂ ਸਮਝਦਾ।
ਪਰ ਬ੍ਰਾਂਡ ਤਾਂ ਜੀ ਤੁਹਾਨੂੰ ਲੋਕੀ ਬ੍ਰਾਂਡ
ਹੁਣ ਬ੍ਰਾਂਡ ਹੀ ਸਮਝੀ ਬੈਠਾ ਹੈਗਾ। ਕਿਹੜੀ ਕੰਪਨੀ ਦਾ ਬ੍ਰਾਂਡ ਆ? ਹੈਂ? ਟੈਂਪੂਆਂ ਦਾ। ਇਹਨੇ ਕਿਹਨੂੰ ਚਲਾਇਆ, ਕਿਹਨੇ ਇਹਨੂੰ ਕਿੰਨੇ ਵਾਰੀ ਰਾਈਡ ਲੈਤੀ ਇਹਦੇ ਤੇ, ਕਿਹਨੇ ਕਿੰਨੇ ਵਾਰੀ ਕਿਵੇਂ ਚਲਾਇਆ ਇਹਨੂੰ, ਕੋਈ ਕਿਸੇ ਨੂੰ ਨਹੀਂ ਅੱਜ ਤੱਕ ਪਤਾ ਹੈਗਾ। ਅਨਲੀਗਲ ਹੈ ਇਹ। ਬ੍ਰਾਂਡ ਤਾਂ ਹੈਗਾ ਹੈਗਾ, ਪਰ ਹੈ ਸਾਲਾ ਘੜੁੱਕਿਆਂ ਦਾ ਬ੍ਰਾਂਡ ਆ ਇਹ। ਉਹ ਬ੍ਰਾਂਡ ਨਹੀਂ, ਮੈਂ ਬ੍ਰਾਂਡ ਆ, ਮੈਂ ਉਹ ਆ। ਸਾਲਾ ਕਿੱਡੀ ਵੱਡੀ ਫੀਲਿੰਗ ਚੱਕੀ ਬੈਠਾ ਹੈਗਾ ਆਪਣੇ ਆਪ ਨੂੰ ਬ੍ਰਾਂਡ ਦੱਸ ਕੇ। ਐ ਨਹੀਂ ਕਹਿੰਦਾ ਵੀ ਮੈਂ ਟੈਂਪੂਆਂ ਦਾ ਬ੍ਰਾਂਡ ਆ, ਵੀ ਨਵਾਂ ਪੰਜਾਬ ਦੇ ਵਿੱਚ ਲਾਂਚ ਹੋਇਆ ਸੀ ਉਦੋਂ ਟੈਂਪੂ, ਉਦੋਂ ਬ੍ਰਾਂਡ ਬਣਿਆ ਸੀ ਇਹ। ਐਂ ਤਾਂ ਕਈ ਨਵੇਂ ਬ੍ਰਾਂਡ।
ਲੋਕ ਤਾਂ ਤੁਹਾਨੂੰ ਸਮਝਦੇ ਨਹੀਂ ਬ੍ਰਾਂਡ ਕਿ
ਕਿਉਂ ਨਹੀਂ ਸਮਝਦੇ? ਲੋਕੀ ਮੇਰੀਆਂ ਫੋਟੋਜ਼, ਮੇਰੀਆਂ ਵੀਡੀਓਜ਼, ਮੇਰਾ ਨਾਮ ਯੂਜ਼ ਕਰ ਕਰਕੇ ਵੀਡੀਓਜ਼ ਪਾਉਂਦੇ ਆ ਨਾ, ਪਾਉਂਦੇ ਆ ਨਾ, that mean I am something.
ਓਏ ਤੇਰਾ ਨਾਮ ਲੈ ਕੇ ਕਿੱਡਾ ਤੂੰ ਵਹਿਮ ਪਾਲੀ ਬੈਠਾ, ਮੇਰਾ ਦਿਮਾਗ ਖਰਾਬ ਕਰਤਾ ਨੇ ਚਵਲ ਦੇ ਨੇ। ਨਾਂ ਲੈ ਕੇ ਕੌਣ ਉਹ ਕਰਦਾ ਹੈਗਾ? ਸਾਲਾ ਕਿੱਡਾ ਵਹਿਮ ਪਾਲੀ ਬੈਠਾ ਹੈਗਾ। ਓਏ ਤੈਨੂੰ ਵੇਖ ਵੇਖ ਕੇ ਗੰਦੀਆਂ ਗੰਦੀਆਂ ਗਾਲਾਂ ਕੱਢਣ ਨੂੰ ਅਗਲਿਆਂ ਦਾ ਜੀ ਕਰਦਾ ਹੈਗਾ। ਇਹ ਕਹਿੰਦਾ ਕੋਡਾ ਕਰ ਲਓ ਕੂਹਣੀਆਂ ਨਾਲ ਮੇਰੇ ਸਾਲੇ ਦੀ ਢੂਹੀ ਕੁੱਟੋ। ਆ ਮੇਰੇ ਸਾਲੇ ਦੀ ਨਹੀਂ, ਮੇਰੇ ਸਾਲੀ ਦੀ ਕੁੱਟੋ ਇਹਦੀ। ਇਹ ਜਿਹੜੇ ਕੋਈ ਸ਼ਾਂਤ ਬੈਠੇ ਨਾ ਘਰਾਂ 'ਚ ਟਿਕੇ ਵੀ, ਉਹਨਾਂ ਦੇ ਵੀ ਆਉਂਦੀਆਂ ਗੰਦੀਆਂ ਗੰਦੀਆਂ ਗਾਲਾਂ ਆਉਂਦੀਆਂ ਵੀ ਗੰਦੀਆਂ ਗੰਦੀਆਂ ਗਾਲਾਂ ਕੱਢੋ ਇਹਨੂੰ, ਮੇਰੇ ਸਾਲੇ ਦੀ ਨੂੰ, ਲੌਂਡੀ ਨੂੰ। ਇਹ ਬਹੁਤ ਕੁੱਤੀ ਹੈ ਸਾਲੀ ਲੌਂਡੀ। ਕਹਿੰਦੇ ਤੂੰ ਕੋਡਾ ਕਰ ਲਿਆ ਕਰ, ਉਵੇਂ ਨਹੀਂ ਵੀ ਐਂ ਕੋਡਾ ਕਰਕੇ ਕੂਹਣੀਆਂ ਨਾਲ ਕੁੱਟਣ ਮੇਰੇ ਸਾਲੀ ਦੀ ਨੂੰ, ਲੌਂਡੀ ਨੂੰ। ਟੈਕਸੀ ਹੈ ਕਿ ਟੈਂਪੂ ਹੈ ਇਹ, ਪਤਾ ਨਹੀਂ ਕੀ ਹੈ, ਆਪੇ ਪੁੱਛ ਲਿਓ ਜਾ ਕੇ ਯਾਰ, ਕੋਈ ਪਤਾ ਨਹੀਂ ਆਪਾਂ।
ਬ੍ਰਾਂਡ ਤਾਂ ਜੀ ਤੁਹਾਨੂੰ ਲੋਕੀ ਬ੍ਰਾਂਡ ਸਮਝਦੇ ਤਾਂ ਹੀ ਆ, ਪਰ ਲੋਕ ਤਾਂ ਤੁਹਾਨੂੰ ਸਮਝਦੇ ਨਹੀਂ ਬ੍ਰਾਂਡ ਕਿ
ਕਿਉਂ ਨਹੀਂ ਸਮਝਦੇ? ਲੋਕੀ ਮੇਰੀਆਂ ਫੋਟੋਜ਼, ਮੇਰੀਆਂ ਵੀਡੀਓਜ਼, ਮੇਰਾ ਨਾਮ ਯੂਜ਼ ਕਰ ਕਰਕੇ ਵੀਡੀਓਜ਼ ਪਾਉਂਦੇ ਆ ਨਾ, ਪਾਉਂਦੇ ਆ ਨਾ, that mean I am something. ਮੈਂ
ਦੇਖ ਲਓ, ਇਹ ਕਹਿੰਦਾ ਪੰਜਾਬ ਦੇ ਲੋਕਾਂ ਨੂੰ ਫੈਸ਼ਨ ਦਾ ਪਤਾ ਹੀ ਨਹੀਂ ਕੀ ਕਰਦੇ ਆ ਕੀ ਨਹੀਂ। ਉਹ ਗਧਿਆ, ਉਹ ਖੋਤਿਆ, ਪੰਜਾਬ ਦੇ ਲੋਕਾਂ ਨੂੰ ਕਿਉਂ ਨਹੀਂ ਪਤਾ ਹੈਗਾ? ਕਦੇ ਆਪਦੇ ਕਮੈਂਟ ਔਨ ਕਰਕੇ ਵੇਖਿਆ ਕਰੋ ਦਗੜ ਦੱਲੀ ਦਿਓ, ਵੀ ਲੋਕ ਤੁਹਾਨੂੰ ਕੀ ਕਹਿੰਦੇ ਆ। ਤੁਹਾਨੂੰ ਸੁਣਨਾ ਹੀ ਨਹੀਂ ਚਾਹੁੰਦੇ। ਲੋਕ ਕਹਿੰਦੇ ਜੇ ਇਹਨੂੰ ਵੇਹਣੇ ਆ ਜਾਂ ਇਹ ਫੈਸ਼ਨ। ਜਿੰਨੀ ਪੰਜਾਬ ਦੇ ਲੋਕਾਂ ਨੂੰ ਨੌਲੇਜ ਆ, ਉਨੀ ਹੈ ਕਿਹਨੂੰ ਆ? ਇਹ ਆਪਦੇ ਨਾ ਕਮੈਂਟ ਔਨ ਕਰਕੇ ਵੇਖਿਆ ਕਰ ਕੀ ਕਹਿੰਦੇ ਆ। ਕਿ पंजाब टेम्पुओं को भरा पड़ा है यार, साला टेम्पू पे टेम्पू, टेम्पू पे टेम्पू, नित रोज नए नए टेम्पू लॉन्च होते हैं साले कुतिया, साले कुतिया। डेली ਨਵੇਂ ਟੈਂਪੂ ਲਾਂਚ होते हैं साले कुतिया, ਡੇਲੀ। ਕਦੇ ਆਪਦੇ ਕਮੈਂਟ ਔਨ ਕਰਕੇ ਦੇਖ, ਗਧੀ ਕੇ ਬੱਚੇ। ਨਾ ਵਹਿਮ ਪਾਲਿਆ ਕਰੋ ਇੰਨੇ।
ਸੀਗਾ ਕਿ ਉਹ ਫੈਸ਼ਨ ਦੇ ਸਟੂਡੈਂਟਸ ਦਾ ਫੈਸ਼ਨ ਸ਼ੋਅ ਸੀਗਾ, ਠੀਕ ਹੈ, ਤੇ ਉਹਨਾਂ ਨੇ ਮੈਨੂੰ ਉੱਥੇ ਐਜ਼ ਅ ਜੱਜ ਬੁਲਾਇਆ ਸੀਗਾ ਕਿਉਂਕਿ ਉਹਨਾਂ ਦਾ ਲਾਸਟ ਫਾਈਨਲ ਈਅਰ ਦੇ ਜਿਹੜੇ ਸਟੂਡੈਂਟ ਸੀਗੇ, ਉਹਨਾਂ ਦਾ ਫੈਸ਼ਨ ਡਿਜ਼ਾਈਨਿੰਗ ਦਾ ਸ਼ੋਅ ਸੀਗਾ।
ਪਰ ਲੋਕਾਂ ਨੂੰ ਪਸੰਦ ਨਹੀਂ ਆਈ ਉਹ ਚੀਜ਼।
ਉਹ ਲੋਕਾਂ ਦੀ ਫਿਤਰਤ ਹੈ, ਕਿਉਂਕਿ ਲੋਕਾਂ ਨੂੰ ਪਤਾ ਹੀ ਨਹੀਂ ਸੀਗਾ ਕਿ ਮੈਨੂੰ ਬੁਲਾਇਆ ਕਿਹੜੀ ਗੱਲੋਂ ਆ। ਲੋਕਾਂ ਨੂੰ ਇਸ
ਲੋਕਾਂ ਨੂੰ ਪਤਾ ਲੱਗਿਆ ਵੀ ਇਹਨੂੰ ਜੱਜ ਬੁਲਾ ਕੇ ਸੱਦਿਆ ਉੱਥੇ। ਸਾਲਾ ਸੁੱਡਲਾ, ਤੈਨੂੰ ਇਹ ਗਾਲਾਂ ਕੱਢਣਗੇ। ਇਹਨੂੰ ਸਾਲੇ ਨੂੰ ਆਪਦਾ ਨਹੀਂ ਪਤਾ ਵੀ ਕੀ ਕਰਨਾ ਹੈਗਾ। ਪਹਿਲਾਂ ਤਾਂ ਲੋਕਾਂ ਨੇ ਤੈਨੂੰ ਉਹ ਗਾਲਾਂ ਹੀ ਕੱਢੀਆਂ, ਹੁਣ ਤੈਨੂੰ ਫੜ ਕੇ ਘੜੀਸਣਗੇ ਨਾਲੀ 'ਚ, ਗੰਦੇ ਗਾਰੇ 'ਚ, ਕਦੇ ਐਂ ਕਦੇ ਐਂ। ਇਹਨੂੰ ਸੁੱਡਲ ਨੂੰ ਕੀ ਪਤਾ ਅੰਨ ਦੇ ਖਾਣ ਨੂੰ। ਕਿਸੇ ਵੀ ਪ੍ਰੋਫੈਸ਼ਨ ਦੇ ਵਿੱਚ ਉਹਨਾਂ ਨੇ ਮਿਹਨਤ ਕੀਤੀ ਆ, ਕਿਸੇ ਵੀ ਪ੍ਰੋਫੈਸ਼ਨ ਦੇ ਵਿੱਚ ਲਾ ਲਓ, ਇਹ ਸਾਲਾ ਉਹਨਾਂ ਨੂੰ ਕਿਵੇਂ ਜੱਜ ਕਰ ਦੂਗਾ ਟੈਂਪੂ? ਇਹਨੂੰ ਟੈਂਪੂ ਨੂੰ ਕੀ ਪਤਾ ਵੀ ਜੱਜ ਕਿਵੇਂ ਕਰੀਦੇ ਹੁੰਦੇ ਆ। ਇਹ ਸਾਲਾ ਥਾਰਾਂ ਝੂਟੇ ਲੈਣ।
ਕਿ ਨਹੀਂ ਪਸੰਦ ਆਈ, ਠੀਕ ਹੈ ਨਾ? ਲੇਕਿਨ ਉਹਦਾ ਵੀ ਮੁੱਦਾ ਚੁੱਕਿਆ ਗਿਆ ਨਾ। ਕਿਉਂ ਚੁੱਕਿਆ ਗਿਆ? ਮੈਡ ਸੰਧੂ ਦਾ ਵੀ ਮੁੱਦਾ ਕਿਉਂ ਚੁੱਕਿਆ ਗਿਆ? Mad Sandhu is a brand, that's why. ਉਹਨਾਂ ਨੂੰ
ਇਹ ਤੈਨੂੰ ਕਿਹਨੇ ਵਹਿਮ ਪਾਤਾ ਵੀ ਮੈਡ ਸੰਧੂ ਇੱਕ ਬ੍ਰਾਂਡ ਆ? ਸਾਲਾ ਤੈਨੂੰ ਲੋਕ ਗਾਲਾਂ ਕੱਢਦੇ ਆ। ਕਿਹੜੇ ਪਾਸੋਂ ਬ੍ਰਾਂਡ ਆ ਤੂੰ? ਪਤਾ ਕਿਹੜਿਆਂ ਦਾ ਬ੍ਰਾਂਡ ਆ ਤੂੰ? ਤੈਨੂੰ ਲੋਕ ਗਾਲਾਂ ਕੱਢਦੇ ਆ ਬਹੁਤ। ਤੈਨੂੰ ਵੇਖ ਵੇਖ ਕੇ ਗੰਦੀਆਂ ਗਾਲਾਂ ਕੱਢਣ ਨੂੰ ਜੀਅ ਕਰਦਾ ਹੈਗਾ। ਦਗੜ ਦੱਲਿਆ, ਤੇਰੇ 'ਚ ਇੰਨਾ ਜਿਗਰਾ ਕਿੱਥੋਂ ਆ ਜਾਂਦਾ ਹੈਗਾ? 1 ਮਿਲੀਅਨ, 10 ਲੱਖ ਲੋਕਾਂ ਦੇ ਮੂਹਰੇ ਇਹ ਗੱਲ ਕਹਿਣੀ ਵੀ ਮੈਡ ਸੰਧੂ ਇੱਕ ਬ੍ਰਾਂਡ ਆ। ਕਿਵੇਂ ਤੇਰੇ 'ਚ ਜਿਗਰਾ ਕਿੱਥੋਂ ਆਉਂਦਾ? ਇੰਨਾ ਜਿਗਰਾ ਕਿੱਥੋਂ ਲੈ ਕੇ ਆਉਣਾ ਤੂੰ ਟੈਂਪੂਆ? ਦਿਮਾਗ ਦਮੂਕ ਸੈੱਟ ਹੈ ਕਿ ਤੇਰੇ ਵੀ ਬਿਜਲੀਆਂ ਲਵਾਉਣ ਵਾਲੀ ਅੰਮ੍ਰਿਤਸਰ ਸੱਦ ਕੇ ਤੈਨੂੰ ਵੀ ਭੇਜ ਗਏ ਅੰਮ੍ਰਿਤਸਰ? ਦਿਮਾਗ ਦਮੂਕ ਸੈੱਟ ਹੈ ਕਿ ਨਹੀਂ ਸਾਲੀਏ, ਦਗੜ ਦਲੀਏ? ਇਹਨੂੰ ਨਾ ਟਿਕਾਣੇ 'ਚ ਰੱਖਿਆ ਕਰ, ਨਾ ਇੰਨਾ ਟੈਂਪੂ ਉਹ ਬਣਾਇਆ ਕਰ, ਦਗੜ ਦੱਲੀ।
ਮੂਹਰੇ ਕਿੱਦਾਂ ਕਹਿ ਦਿੱਤਾ। ਤੁਹਾਨੂੰ ਸੋਸ਼ਲ ਮੀਡੀਆ ਦੇ ਲੋਕੀ ਪਤਾ ਨਹੀਂ ਕੀ ਕੁਝ ਬੋਲਦੇ ਆ। ਲਾਈਕ ਨਾ ਤਾਂ ਮੈਂ ਤੁਹਾਡੇ ਫੇਵਰ 'ਚ ਆ, ਨਾ ਮੈਂ ਤੁਹਾਡੇ ਅਗੇਂਸਟ ਆ, ਉਹ ਨਹੀਂ ਗੱਲ ਕਰ ਰਿਹਾ। ਮੈਂ ਦੱਸ ਰਿਹਾ ਵੀ ਉਸ ਸਾਰੇ ਦੇ ਨਾਲ how do you like keep up or cope with
starting ਤੇ ਮੈਨੂੰ ਫੀਲ ਹੋਣਾ ਸ਼ੁਰੂ ਹੋਇਆ ਸੀਗਾ ਕਿ ਹਨਾ ਕਿ ਮੈਂ ਹੀ ਕਿਉਂ।
ਤੂੰ ਹੀ ਕਿਉਂ? ਤੂੰ ਸੁਧਰਿਆ ਫੇਰ ਵੀ ਨਹੀਂ ਗਾ। ਇਹ ਉਹ ਪਤਾ ਸੀਗਾ ਵੀ ਜਨਤਾ ਨੂੰ ਵੀ ਲੋਕਾਂ ਦੇ ਜਾਂ ਜਨਤਾ ਦੇ ਕਿਉਂ ਕਿਸੇ ਦੇ ਘਰ ਖਰਾਬ ਹੋਣ, ਵੀ ਤੇਰੇ ਵਰਗੇ ਨਾ ਕਪੂਤ ਜੰਮ ਪੈਣ ਉੱਥੇ। ਬਲੌਗਰ ਬਣੇ ਆ, ਕੁੜੀਆਂ ਮੁੰਡੇ, ਮੁੰਡਿਆਂ ਨੂੰ ਕੁੜੀਆਂ, ਕੁੜੀਆਂ ਨੂੰ ਸਾਲੇ ਇੱਕ ਦੂਜੇ ਨਾਲ ਸੈਟਿੰਗਾਂ ਕਰ ਕਰਕੇ ਉਹ ਹੋ ਗਏ, ਵਿਆਹ ਕਰਾ ਲਿਆ ਕਿਸੇ ਨੇ, ਕੁਛ ਕਰਾ ਲਿਆ। ਅਸੀਂ ਇੱਥੇ ਕੰਧਾਂ 'ਚ ਟੱਕਰਾਂ ਮਾਰੀ ਜਾਂਦੇ ਹਾਂ ਅਜੇ ਟੈਂਪੋ ਨੂੰ ਵੇਖ ਵੇਖ ਕੇ। ਅਸੀਂ ਰਹਿ ਗਏ ਫੇਰ ਉਹੇ ਦੇ ਉਹੇ। ਸੁਧਰਿਆ ਤੂੰ ਅੱਜ ਵੀ ਨਹੀਂ ਗਾ, ਫੇਰ ਵੀ ਉਹੀ ਕੰਮਾਂ ਤੇ ਲੱਛਣਾਂ ਤੇ ਆ ਗਿਆ। ਕਹਿੰਦਾ ਆਪਾਂ ਆਪਣਾ ਸੈਂਟਰ ਖੋਲ੍ਹੀਏ, ਸੱਦੀ ਜਾਂਦਾ ਮੁੰਡਿਆਂ ਨੂੰ ਵੀ ਆਪਾਂ ਆਪਣਾ ਸੈਂਟਰ ਖੋਲ੍ਹੀਏ, ਆ ਜਾਓ ਤੁਸੀਂ ਮੇਰੇ ਨਾਲ ਕਲੈਬ ਕਰਿਆ ਕਰੋ। ਮੁੰਡੇ ਨੂੰ ਮੁੰਡਾ ਪਸੰਦ ਆ, ਕੁੜੀ ਨੂੰ ਕੁੜੀ ਪਸੰਦ ਆ, ਆ ਕੇ ਕਰ ਲਿਓ, ਆਪਾਂ ਸੈਂਟਰ ਖੋਲ੍ਹ ਲੈਣਾ। ਫਿਰ ਆਪਾਂ ਧੁੰਮਾਂ ਪਾਉਣੀਆਂ YouTube 'ਤੇ, ਇੰਸਟਾਗ੍ਰਾਮ 'ਤੇ, ਸਾਰੇ ਕਾਸੇ 'ਤੇ ਆਪਾਂ ਹੀ ਧੁੰਮਾਂ ਪਾਉਣੀਆਂ ਇਕੱਲਿਆਂ ਨੇ। ਟੈਂਪੋ। ਸੁਧਰਿਆ ਤੂੰ ਨਹੀਂ ਅੱਜ ਵੀ ਨਹੀਂ।
ਹੈ ਨਾ, ਕਿ ਮੈਂ ਲੋਕਾਂ ਨੇ ਸਟੋਰੀਜ਼ ਪਾਈਆਂ ਹੁੰਦੀਆਂ ਵਾ ਜਾਂ ਕੁਝ ਵੀ XYZ, ਠੀਕ ਹੈ, ਰੀਲਸ ਬਲਾ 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 ਟੈਗ ਕਰਕੇ, ਹੈ ਨਾ।
ਇਹ ਆਪਦੀਆਂ ਪਰਸਨਲ ਆਵਾਜ਼ਾਂ ਨਾ ਆਪਦੇ ਕਮਰੇ ਤਾਈਂ ਰੱਖੀ ਦੀਆਂ ਹੁੰਦੀਆਂ ਗੀਆਂ, ਬਾਹਰ ਨਹੀਂ ਕੱਢੀ ਦੀਆਂ ਹੁੰਦੀਆਂ ਕਿ। ਤੈਨੂੰ ਪਤਾ ਹੈਗਾ ਮੀਡੀਆ 'ਤੇ ਬੈਠਾ ਹੈਗਾ, ਮੀਡੀਆ 'ਤੇ ਨਾ ਕੱਢ। ਭੁੱਲ ਗਿਆ ਹੈਗਾ ਤੂੰ ਸਾਨੂੰ? ਰੋਸਟਰਾਂ ਭੁੱਲ ਗਿਆ ਤੂੰ? ਹੈਂ, ਤੈਨੂੰ ਪਤਾ ਨਹੀਂ? ਸਾਨੂੰ ਨਾ ਬਰਾਬਰ ਰੱਖਿਆ ਕਰ, ਤੇ ਨਹੀਂ ਤੈਨੂੰ ਪਤਾ ਅਸੀਂ ਗੰਦੀਆਂ ਗੰਦੀਆਂ ਗਾਲਾਂ ਚਾ ਦਿੰਦੇ, ਫਿਰ ਐਸੀਆਂ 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 ਗੰਦੀਆਂ ਗਾਲਾਂ ਕੱਢਾਂਗੇ, ਕੰਨ ਬੰਦ ਕਰ ਲਏਗਾ ਤੂੰ। ਤੇ ਨਾਲੇ ਤੈਨੂੰ ਪਤਾ ਵੀ ਚਪਲੀ ਕੇਸ ਕੀ ਹੁੰਦਾ ਹੈ? ਪਤਾ ਲੱਗ ਜੂ ਤੈਨੂੰ ਚਪਲੀ ਕੇਸ ਦਾ।
ਜਿਹੜੀ LGBTQ community ਹੈ ਪੰਜਾਬ 'ਚ ਕਿੰਨੇ ਪਰਸੈਂਟ ਹੈ? ਕੁਛ ਐਵਰੇਜ, ਕੁਛ data?
No idea.
Less than 1% or more than 10%?
More than, I guess, 30%.
More than 30%?
Yes, you can.
10 ਜਾਣਿਆਂ ਚੋਂ ਤਿੰਨ ਜਾਣੇ LGBTQ।
ਉਹ ਸਾਲਿਆ ਕੀ ਬੋਲੀ ਜਾਂਦਾ ਹੈਗਾ? ਇਹ ਤਾਂ ਬਈ ਤੁਹਾਡੇ ਵਾਸਤੇ ਗਲਤ ਗੱਲ ਆ। ਆਪਣੇ ਪਿੰਡ ਦੀ ਵੋਟ ਦੱਸੋ ਕਿੰਨੀ ਆ? 500, 600। ਇਸ ਹਿਸਾਬ ਨਾਲ ਤਾਂ 150 ਮੈਡ ਸੰਧੂ ਦੇ ਚਾਚੇ ਤਾਏ ਫਿਰਦੇ ਆ। ਇਹ ਚੁੱਪ ਕਰਾਓ ਯਾਰ ਇਹਨਾਂ ਨੂੰ, ਇਹ ਬਹੁਤ ਗਲਤ ਆ, ਇਨਫੋਰਮੇਸ਼ਨ ਫਰੋਲੀ ਜਾਂਦੇ ਆ ਇਹ। ਯਾਰ ਕੀ ਕਰੀ ਜਾਂਦੇ ਆ ਤੁਸੀਂ? ਤੁਸੀਂ ਕੁਛ ਵੀ ਕਰੋ ਨਾ ਕਰੋ, ਸਾਨੂੰ ਉਹਦੇ ਤਾਈਂ ਕੋਈ ਮਤਲਬ ਨਹੀਂ ਗਾ। ਪਰ ਤੁਸੀਂ ਪੰਜਾਬ ਨੂੰ ਤਾਂ ਤੁਹਾਡੇ ਮੁੱਕੀਆਂ ਪੈਣੀਆਂ ਸਾਲੇ, ਪੰਜਾਬ ਦਾ ਨਾਂ ਹੀ ਬਦਨਾਮ ਕਰੀ ਜਾਂਦੇ ਬੈਠੇ ਸਾਲੇ। ਕੀ ਕਰੀ ਜਾਂਦੇ ਆ ਯਾਰ ਤੁਸੀਂ? ਸਾਨੂੰ ਤੁਹਾਡੇ 'ਚ ਕੋਈ ਦਿਲਚਸਪੀ ਨਹੀਂ, ਕੁਛ ਕਰੋ ਕੁਛ ਨਾ ਕਰੋ ਤੁਸੀਂ, ਸਾਨੂੰ ਕੋਈ ਦਿਲਚਸਪੀ ਨਹੀਂ ਤੁਹਾਡੇ ਨਾਲ। ਸਾਲੇ ਪੰਜਾਬ ਦਾ ਨਾਂ ਤਾਂ ਨਾ ਬਦਨਾਮ ਕਰੋ।
ਸਾਲੇ ਆਂਕੜੇ ਕੱਢਣ ਦੇ। ਓਏ ਦੇਖ, ਇਹੋ ਜਿਹੀਆਂ ਕਰਤੂਤਾਂ ਨਾ ਕਰੋ, ਇਹ ਘਟੀਆ ਕੰਮ, ਹੱਥ ਮਿਲਾ ਕੇ ਚੱਲਾਂਗੇ। ਇਹ ਘਟੀਆ ਕੰਮ ਹੈ ਇਹ ਸਾਲਿਓ, ਤੁਹਾਡੇ ਮੁੱਕੀਆਂ ਪੈਣਗੀਆਂ ਦੋਨਾਂ ਦੇ। ਇਹ ਬੰਦਾ ਬਣ ਜਾ ਬ੍ਰਾਂਡ ਸਾਹਿਬ, ਨਹੀਂ ਮੁੱਕੀਆਂ ਬਹੁਤ ਪੈਣਗੀਆਂ, ਚਪਲੀ ਕੇਸ ਹੋਊਗਾ ਤੇਰੇ ਤੇ। ਬ੍ਰਾਂਡ ਸਾਹਿਬ, ਧਿਆਨ ਰੱਖੀਂ ਅੱਗੇ ਤੋਂ।
ਉਸ ਚੀਜ਼ ਦਾ ਜਾਣੀ ਕਿੱਦਾਂ ਕਹੋਗੇ?
ਕੁਛ ਕੁ ਲੋਕੀ ਆ ਜਿਹੜੇ ਆਪਣੇ ਆਪ ਨੂੰ ਬਾਹਰ ਹੀ ਨਹੀਂ ਕੱਢ ਪਾਏ, ਉਹ ਮਤਲਬ ਕਪਬੋਰਡ ਦੇ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਬੰਦ ਕੀਤਾ ਹੋਇਆ ਵਾ।
ਤੇ ਦੇਖ ਲਾ, ਹਜੇ ਵੀ ਮੇਰਾ ਸਾਲਾ ਕਹੀ ਜਾਂਦਾ ਹੈਗਾ, ਉਹ ਕਪਬੋਰਡ ਦੇ ਵਿੱਚੋਂ ਆਪਣੇ ਆਪ ਨੂੰ ਬਾਹਰ ਹੀ ਨਹੀਂ ਕੱਢ ਪਾਏ ਗੇ। ਤੇ ਮੈਨੂੰ ਤਾਂ ਲੱਗਦਾ ਬਾਈ ਯਾਰ ਆਪਾਂ ਨੂੰ ਸਾਰਿਆਂ ਨੂੰ ਨਾ ਇਕੱਠੇ ਹੋ ਕੇ ਇਹਨੂੰ ਮੇਰੇ ਸਾਲੇ ਨੂੰ ਉਸੇ ਕਪਬੋਰਡ ਦੇ ਵਿੱਚ ਵਾੜਨਾ ਪਊਗਾ ਇਕੱਠੇ ਹੋ ਕੇ। ਇਹ ਤਾਂ ਯਾਰ ਗਲਤ ਕਰੀ ਜਾਂਦਾ ਹੈਗਾ। ਜੇ ਬਾਈ ਇਹ ਮੇਰਾ ਸਾਲਾ ਕਹਿੰਦਾ ਤੁਸੀਂ ਸਾਰੇ ਆਓ, ਇੰਸਟਾ 'ਤੇ ਆਓ ਤੇ ਰੀਲਾਂ ਪਾਓ, ਮੈਂ ਮੁੰਡਾ ਹੈਗੀ ਹਾਂ, ਵਿਆਹ ਕਰਾਉਣਾ ਚਾਹੁੰਦੀ ਹੈਗੀ ਆ ਮੁੰਡੇ ਨਾਲ, ਮੈਂ ਕੁੜੀ ਹਾਂ, ਮੈਂ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਇਹ ਸਾਲਿਓ ਆਪਦੇ ਉੱਥੇ ਰੱਖੋ, ਆਪਦੇ ਤਾਈਂ ਸੀਮਤ ਰੱਖੋ। ਇਹ 'ਤੇ ਨਾ ਲੈ ਕੇ ਆਓ, ਮੀਡੀਆ 'ਤੇ ਨਾ ਲੈ ਕੇ ਆਓ, ਹੱਥ ਬੰਨ੍ਹ ਕੇ ਬੇਨਤੀ ਹੈ, ਨਾ ਲੈ ਕੇ ਆਓ ਮੀਡੀਆ 'ਤੇ, ਮੰਨ ਲਈਦੀ ਹੁੰਦੀ ਹੈ। ਓਏ ਦੇਖ ਲਿਓ, ਜੇ ਕਿਸੇ ਨੇ ਇਹਦੀ ਵੀਡੀਓ ਦੇਖ ਕੇ ਹਿੰਮਤ ਕੀਤੀ ਤਾਂ ਹਿਸਾਬ ਲਾ ਲਿਓ, ਮੈਂ ਤੁਹਾਨੂੰ ਨਾ ਗੰਦੀਆਂ ਗੰਦੀਆਂ ਗਾਲਾਂ ਕੱਢੂੰਗਾ, ਮੈਂ ਕਢਾਊਂਗਾ ਤੋਂ, ਦੇਖ ਲਿਓ ਫਿਰ ਤੁਸੀਂ। ਆਹ ਪਿਆ ਝੀਕਾ ਮੇਰਾ ਯਾਰ, ਗੰਦੀਆਂ ਗੰਦੀਆਂ ਗਾਲਾਂ ਬਹੁਤ ਕੱਢਦਾ ਇਹ। ਦਿਖਾਵਾਂ ਤੁਹਾਨੂੰ, ਆਹ ਪਿਆ ਮੇਰਾ ਯਾਰ ਝੀਕਾ, ਬਹੁਤ ਗੰਦੀਆਂ ਗੰਦੀਆਂ ਗਾਲਾਂ ਕੱਢਦਾ ਹੈਗਾ। ਜੇ ਕੋਈ ਤੁਹਾਡੇ 'ਚ ਗੰਦੀਆਂ ਫੀਲਿੰਗਾਂ ਹੈਗੀਆਂ ਉਹ ਮੁੰਡੇ ਕੁੜੀ ਵਾਲੀਆਂ, ਤਾਂ ਆਪਦੇ ਤਾਈਂ ਸੀਮਤ ਰੱਖੋ, ਇੰਸਟਾ 'ਤੇ ਨਾ ਲੈ ਕੇ ਆਓ। ਝੀਕੇ ਗਾਲਾਂ ਕੱਢ ਦੇ ਇਹਨਾਂ ਨੂੰ ਫਿਰ, ਨਹੀਂ ਮੰਨਦੇ ਤਾਂ। ਕਹਿੰਦਾ ਕੋਈ ਨਹੀਂ, ਸਮਝਾ ਕੇ ਰੱਖੀਂ। ਜੇ ਕਿਸੇ ਨੇ ਤੇ ਇਹਦੀ ਵੀਡੀਓ ਦੇਖ ਕੇ ਇਹੋ ਜਿਹਾ ਕੰਮ ਕੀਤਾ ਤੇ ਮੇਰਾ ਯਾਰ ਝੀਕਾ ਗਾਲਾਂ ਕੱਢੂਗਾ ਗੰਦੀਆਂ ਗੰਦੀਆਂ, ਉਹ ਵੀ ਸੁਣੀਆਂ ਨਹੀਂ ਜਾਣਗੀਆਂ, ਦੇਖ ਲਿਓ। ਝੀਕਾ ਬਹੁਤ ਗੰਦਾ ਬੰਦਾ। ਇੱਕ ਗੱਲ ਹੋਰ ਦੱਸਾਂ, ਆਪਾਂ ਹੈਗੇ ਆ ਪਿੰਡਾਂ ਦੇ, ਤੇ ਪਿੰਡਾਂ ਦੇ ਵਿੱਚ ਜੇ ਕੋਈ ਐਂ ਰੀਲਾਂ ਪਾਉਣ ਲੱਗ ਪਿਆ ਨਾ ਉੱਠ ਕੇ, ਤੇ ਪਿੰਡਾਂ ਦੀ ਮੰਡੀਰ ਨਹੀਂ ਛੱਡਦੀ ਗੀ, ਪਹਿਲੀ ਗੱਲ ਤਾਂ। ਪਿੰਡਾਂ ਦੀ ਮੰਡੀਰ ਹੀ ਬਹੁਤ ਉਹ ਹੁੰਦੀ ਚੱਕਵੀਂ, ਮਗਰ ਲੱਗ ਜਾਂਦੀ ਆ, ਫਿਰ ਘਰੇ ਚੁਕਾ ਨਹੀਂ ਹੁੰਦਾ ਹੈਗਾ। ਇਹ ਖੋਤੇ ਦੇ ਮਗਰ ਲੱਗ ਕੇ ਨਾ ਕੁਛ ਇਹੋ ਜਿਹਾ ਕਰ ਲਿਓ, ਆਪਦੇ ਤਾਈਂ ਸੀਮਤ ਰੱਖਿਓ। ਇਹ ਖੋਤਾ ਹੈਗਾ ਤਾਂ, ਇਹ ਤਾਂ ਹੈਗਾ ਬ੍ਰਾਂਡ, ਪਤਾ ਹੀ ਹੈ ਤੁਹਾਨੂੰ ਵੀ ਕਾਹਦਾ ਬ੍ਰਾਂਡ ਹੈ ਇਹ। ਬਸ ਫਿਰ ਤੁਹਾਨੂੰ ਇੱਕ ਗੱਲ ਹੋਰ ਦੱਸਦੇ ਹਾਂ, ਜੇ ਕਿਸੇ ਦੇ ਕੀੜਾ ਨਿਕਲ ਵੀ ਆਇਆ ਨਾ ਇਹਦੇ ਵਾਲਾ, ਤਾਂ ਇਹਦੇ ਕੋਲੇ ਜਾ ਕੇ ਰਹਿਣ ਲੱਗ ਪਿਓ, ਪਿੰਡ ਨਾ ਵੜਿਓ ਆ ਕੇ। ਇੰਨਾ ਤੁਹਾਨੂੰ ਦੱਸਤਾ, ਪਿੰਡ 'ਚ ਰਹਿਣ ਨਹੀਂ ਦੇਣਾ ਤੁਹਾਨੂੰ ਕਿਸੇ ਨੇ। ਇਹਦੇ ਕੋਲੇ, ਇਹਦੇ ਕੰਪਾਰਟਮੈਂਟ 'ਚ ਹੀ ਰਹਿ ਪਿਓ ਆ ਕੇ।
ਜੇ ਕਿਸੇ ਦੇ ਕੀੜਾ ਉੱਠ ਵੀ ਖੜਾ ਤਾਂ।
ਚਲੋ।
ਕਿਉਂਕਿ ਇਹਨੂੰ ਮੈਜੋਰਿਟੀ ਆਫ ਪੀਪਲ, ਜਿਹੜੇ ਪੰਜਾਬ ਦੇ ਲੋਕ ਨੇ ਨਾ, ਮੈਜੋਰਿਟੀ ਲੋਕ ਇਹ ਸੋਚਦੇ ਨੇ it's a mental issue, mental.
ਓਏ, ਗੱਲ ਸੁਣ ਲੈ, ਸਾਲਾ ਬੈਠਾ ਬੈਠਾ ਗਲਤ ਫੀਲਿੰਗਾਂ ਚੱਕੀ ਜਾਂਦਾ ਹੈਗਾ, ਐਂ ਕਰੀ ਜਾਂਦਾ ਹੈਗਾ। ਇਹ ਸਾਲੇ ਪੋਡਕਾਸਟ ਨਿਬੇੜ ਲਓ, ਫਿਰ ਨਾ ਤੁਹਾਨੂੰ ਇੱਕ ਕਮਰਾ ਦੇ ਦਿਆਂਗੇ ਖੁੱਲ੍ਹਾ ਜਿਹਾ, ਠੀਕ ਹੈ, ਤੇ ਉਹਦੇ ਵਿੱਚ ਤੁਹਾਨੂੰ ਛੱਡ ਦਿਆਂਗੇ ਤੇ ਫਿਰ ਆਪਦਾ ਜਿਵੇਂ ਮਰਜ਼ੀ ਉਹ ਕਰੀ ਜਾਵੇ। ਇਹ ਸਾਲਾ ਬੇਈਮਾਨ ਹੋਇਆ ਬੈਠਾ ਇਹਦੇ ਤੇ, ਮੇਰੇ ਨਾਲ ਦੀ ਪੱਗ ਬੰਨ੍ਹੀ ਆ, ਹੈਂ, ਤੇ ਉਹਨੂੰ ਕਰੀ ਜਾਂਦਾ ਜੀ ਤੁਸੀਂ ਮੈਨੂੰ ਸੋਹਣੇ ਲੱਗਦੇ ਆ, ਬਹੁਤ ਸੋਹਣੇ ਲੱਗਦੇ ਆ, ਐਂ ਲੱਗਦੇ ਆ, ਐਂ ਲੱਗਦੇ ਆ। ਸਾਲਿਓ, ਪੋਡਕਾਸਟ ਨਿਬੇੜ ਲਓ, ਜਿਹੜੇ ਕੰਮ ਤੇ ਬੈਠੇ ਉਹ ਨਿਬੇੜ ਲਓ ਆਪਦਾ। ਸਾਡੀਆਂ ਵੀਡੀਓ ਕੁੜੀਆਂ ਵੀ ਵੇਖਣਗੀਆਂ, ਬੁੜੀਆਂ ਵੀ ਵੇਖਣਗੀਆਂ, ਉਹ ਤੇ ਸੋਹਣਾ ਨਹੀਂ ਲੱਗਦਾ ਇਹ। ਚੱਲ ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਨਿਬੇੜਦੇ ਹਾਂ ਵੀਡੀਓ, ਕੱਲ੍ਹ ਨੂੰ ਫੇਰ ਮਿਲਾਂਗੇ ਤੁਹਾਨੂੰ। ਤੇ ਜੇ ਬਈ ਆਪਣੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਦੱਬ ਕੇ ਤੇ ਹੌਸਲਾ ਅਫਜ਼ਾਈ ਕਰਿਆ ਕਰੋ ਆਪਦੇ ਭਰਾ ਦਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਲੰਮੀ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ।